ਵੈਸਟ ਇਲਾਕੇ ਦੀਆਂ ਇਸ ਵੇਲੇ ਤੁਹਾਨੂੰ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਗੋਲੀ ਚੱਲੀ ਹੈ।
ਇਹ ਸਾਡੇ ਬਹੁਤ ਪਿਆਰ ਵਾਲੇ ਮਿੱਤਰ ਨੇ, ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਨੇ, ਪੇਸ਼ੇ ਤੋਂ advocate ਨੇ, ਪਰਮਿੰਦਰ ਸਿੰਘ ਢੀਂਗਰਾ ਦਾ ਨਾਮ ਹੈ। ਲੈਟ ਉਹਨਾਂ ਦੇ ਲਈ।
ਅੱਛਾ, ਇੱਥੇ ਦਫ਼ਤਰ ਸੀਗਾ ਉਹਨਾਂ ਦਾ?
ਹਾਂਜੀ, ਇਹ ਦਫ਼ਤਰ ਵੀ ਹੈਗਾ। ਗੇਟ ਤੋੜ ਕੇ ਹੀ ਅੰਦਰ ਵੜੇ ਆ ਅਸੀਂ, ਦੇਖ ਕੇ ਆਏ ਅੰਦਰ। ਪੁਲਿਸ ਅੰਦਰ ਜਾਣ ਨਹੀਂ ਦੇ ਰਹੀ। ਪੁਲਿਸ ਦਾ ਕੰਮ ਹੈ, ਪੁਲਿਸ ਦੱਸੇਗੀ।
ਨਹੀਂ, ਉਸ ਵੇਲੇ ਇਕੱਲੇ ਹੀ ਸੀਗੇ ਜਦੋਂ ਇਹ ਗੋਲੀ ਚੱਲੀ ਹੈ?
ਇਕੱਲੇ ਹੀ ਸੀ ਜੀ। ਭਾਜੀ, ਤੁਸੀਂ ਬਾਰ-ਬਾਰ ਸਾਰੇ ਪ੍ਰੈਸ ਮੈਨੂੰ ਇੱਕੋ ਹੀ ਸਵਾਲ ਕਰਦੀ ਏ। ਇਹ ਤਫਤੀਸ਼ ਪੁਲਿਸ ਦਾ ਕੰਮ ਹੈ, ਪੁਲਿਸ ਨੇ ਕਰਨਾ ਹੈ। ਪੁਲਿਸ ਦੱਸੇ ਕਾਰਨ ਕੀ ਗੋਲੀ ਚੱਲਣ ਦਾ।
ਉਹਨਾਂ ਦੀ ਗੋਲੀ ਲੱਗੀ, ਕਿੰਨੀ ਕੁ ਉਮਰ ਸੀਗੀ ਉਹਨਾਂ ਦੀ?
ਉਹ ਮੇਰੇ ਖਿਆਲ 40 45 ਸਾਲ ਦੇ, 40 45।
40 45। ਰਹਿਣ ਵਾਲੇ ਕਿੱਥੇ ਦੇ ਆ?
ਬਸਤੀ ਸ਼ੇਖ ਦੇ ਰਹਿਣ ਵਾਲੇ ਨੇ ਜੀ।
ਅੱਛਾ, ਬਸਤੀ ਸ਼ੇਖ ਇਲਾਕੇ ਦੇ ਰਹਿਣ ਵਾਲੇ ਆ।
ਹਾਂਜੀ, ਉਹਨਾਂ ਦੇ ਕੌਂਸਲਰ ਆਏ ਇਲਾਕੇ ਦੇ, ਮਨਜੀਤ ਸਿੰਘ ਟੀਟੂ ਜੀ ਇੱਥੇ ਨੇ, ਰਜੀਵ ਢੀਂਗਰਾ ਜੀ ਵੀ ਇੱਥੇ ਨੇ।
ਜਿਹੜੇ advocate ਪਹੁੰਚ ਚੁੱਕੇ ਨੇ। ਸਰ, ਕੀ ਗੱਲਬਾਤ ਕੋਈ ਸਾਹਮਣੇ ਆਈ, ਕੀ ਗੱਲਬਾਤ ਸੀਗੀ?
ਹਾਲੇ ਕੋਈ ਪਤਾ ਨਹੀਂ ਜੀ, ਪੁਲਿਸ ਦੱਸੇਗੀ ਤਾਂ ਪਤਾ ਲੱਗੇਗਾ। ਅਸੀਂ ਵੀ ਬਾਅਦ ਚ ਪਹੁੰਚੇ ਹਾਂ। ਜਦੋਂ ਪੁਲਿਸ ਕੁਛ ਆ ਕੇ ਦੱਸੇਗੀ ਪਤਾ ਲੱਗੇ।
ਅੱਛਾ ਜੀ, ਤੁਹਾਨੂੰ ਕਿਹਨਾਂ ਵੱਲੋਂ ਕਾਲ ਆਈ ਸੀਗੀ
ਮੈਨੂੰ ਇੱਥੇ ਸਾਡੇ ਇੱਕ ਦੋਸਤ ਹੈਗੇ, ਉਹਨਾਂ ਨੇ ਦੱਸਿਆ ਵੀ ਇੱਦਾਂ ਦਾ ਕਾਮਨ ਫਰੈਂਡ ਸੀਗੇ ਸਾਡੇ, ਵਕਾਲਤ ਤੋਂ ਜੋ ਵੀ ਸਾਡੇ ਨਾਲ ਬਹੁਤ ਇਹਨਾਂ ਦਾ ਪਿਆਰ ਹੈ, ਇਹਨਾਂ ਦੇ ਫਾਦਰ ਸਾਹਿਬ ਵੀ ਸਾਡੇ ਨੋਨ ਸੀਗੇ, ਇਸ ਕਰਕੇ ਫੋਨ ਗਿਆ ਤੇ ਮੈਂ ਆਇਆ।
ਜੀ? ਤੇ ਇੱਥੇ ਪਹਿਲਾਂ ਵੀ ਆਉਂਦੇ ਜਾਂਦੇ ਸੀਗੇ?
ਹਾਂਜੀ, ਪਹਿਲਾਂ ਵੀ ਗਿਆ।
ਪਰ ਪਹਿਲਾ ਫਰਜ਼ ਇਹੀ ਹੋਣਾ ਚਾਹੀਦਾ ਕਿ ਬੰਦੇ ਨੂੰ ਬਚਾਉਣ ਲਈ ਜਿਹੜਾ ਹਸਪਤਾਲ ਜਿਹੜੀ ਹਸਪੀਟਲਾਈਜ਼ ਲੈ ਕੇ ਜਾਣਾ ਚਾਹੀਦਾ ਸੀ ਇਲਾਜ ਦੇ ਲਈ
ਚਾਹੀਦਾ ਇਹ ਸੀ ਉਹਨਾਂ ਨੂੰ ਪਹਿਲੇ ਕਰਾਉਣਾ ਚਾਹੀਦਾ ਸੀ, ਪਰ ਇਹਨਾਂ ਨੇ ਕੁਝ ਕੀਤਾ ਨਹੀਂ। ਰਾਦਰ ਹੁਣ ਵੀ ਇੰਨੀ ਦੇਰ ਹੋ ਗਈ ਪੁਲਿਸ ਅੰਦਰ ਆ ਤੇ ਹਾਲੇ ਤੱਕ ਕੁਝ ਪਤਾ ਨਹੀਂ ਲੱਗ ਰਿਹਾ ਵੀ ਕੀ ਹੋ ਗਿਆ ਤੇ ਕੀ ਨਹੀਂ ਹੈ ਉਹਦਾ ਕੀ।
ਜੀ। ਲੁਕਾਉਣਾ ਚਾਹੁੰਦੀ ਪੁਲਿਸ, ਤੁਹਾਨੂੰ ਕੀ ਲੱਗਦਾ?
ਕੁਝ ਨਹੀਂ ਜੀ ਕਹਿ ਸਕਦੇ, ਪੁਲਿਸ ਬਾਹਰ ਆ ਕੇ ਦੱਸੇਗੀ ਤਾਂ ਗੱਲਾਂ ਪਤਾ ਲੱਗਣਗੀਆਂ।
ਤਰੀਕ ਜਿਹੜਾ ਕਹਿੰਦੇ ਕਿ 1.5 ਘੰਟਾ 2 ਘੰਟੇ ਹੋ ਗਏ ਗੱਲ ਨੂੰ ਤੇ ਪੁਲਿਸ ਅੰਦਰ ਹੀ ਹੈ ਜੀ।
ਅੰਦਰ ਹੀ ਹੈ।
ਮਤਲਬ ਪੁਲਿਸ ਉਸ ਵੇਲੇ ਆ ਚੁੱਕੀ ਸੀ।
ਅੱਧਾ ਘੰਟਾ ਤਾਂ ਮੈਨੂੰ ਵੀ ਹੋ ਗਿਆ ਆਇਆ, ਹਾਲੇ ਤੱਕ ਬਾਹਰ ਕੁਝ ਵੀ ਨਹੀਂ ਆ ਰਿਹਾ।
ਮਤਲਬ ਕਿ ਗੱਲ ਸਮਝ ਨਹੀਂ ਆਈ ਤੁਹਾਨੂੰ?
ਨਹੀਂ ਸਮਝ।
ਸਰ, ਪਹਿਲਾ ਕੰਮ ਤੇ ਪ੍ਰਸ਼ਾਸਨ ਦਾ ਇਹੀ ਸੀਗਾ ਨਾ ਕਿ ਹਸਪੀਟਲ ਪਹੁੰਚਾਇਆ ਜਾਂਦਾ, ਦੇਖਿਆ ਜਾਂਦਾ।
ਇਮੀਡੀਏਟਲੀ ਚਾਹੀਦਾ ਸੀ, ਇਮੀਡੀਏਟਲੀ ਚਾਹੀਦਾ ਸੀ।
ਸੋ ਬਿਲਕੁਲ ਦੇਖ ਸਕਦੇ ਹੋ ਕਿ advocate ਜਿਹੜੇ ਕਾਫੀ ਉਹਨਾਂ ਦੇ ਨਾਲ ਜਿਹੜੇ ਕੰਮ ਕਰਦੇ ਨੇ ਇੱਥੇ ਪਹੁੰਚ ਚੁੱਕੇ ਆ। ਉਹਨਾਂ ਦਾ ਦੱਸਿਆ ਜਾ ਰਿਹਾ ਸਾਰਾ ਕਿ ਜਿਹੜੇ 2 ਘੰਟੇ ਹੋ ਗਏ ਨੇ ਤਕਰੀਬਨ, ਕੋਈ ਵੀ ਗੱਲ ਹੱਲੇ ਜਿਹੜੀ ਸਾਂਝੀ ਨਹੀਂ ਕੀਤੀ ਜਾ ਰਹੀ। ਤਸਵੀਰਾਂ ਬਿਲਕੁਲ ਤੁਹਾਨੂੰ ਗਰੋਵਰ ਕਲੋਨੀ ਇਲਾਕੇ ਦੀਆਂ ਜਿਹੜੀਆਂ ਸਾਂਝੀਆਂ ਕਰ ਰਹੇ, ਜਿੱਥੇ ਕਿ ਜਿਹੜੇ ਗੋਲੀ ਲੱਗੀ ਹੈ, ਵਕੀਲ ਨੇ ਜਿਹੜੇ ਪੇਸ਼ੇ ਤੋਂ advocate ਨੇ, ਉਹਨਾਂ ਦੇ ਗੋਲੀ ਲੱਗੀ। ਤਕਰੀਬਨ 40 ਸਾਲ ਉਹਨਾਂ ਦੀ ਉਮਰ ਜਿਹੜੀ ਦੱਸੀ ਜਾ ਰਹੀ ਹੈ। ਔਰ ਗੋਲੀ ਲੱਗਣ ਤੋਂ ਬਾਅਦ ਨਾ ਹੀ ਤਾਂ ਉਹਨਾਂ ਨੂੰ ਹਸਪਤਾਲ ਲੈ ਕੇ ਗਏ, ਨਾ ਹੀ ਉਹਨਾਂ ਦਾ ਕੋਈ ਇਲਾਜ ਕਰਵਾਇਆ। ਉਹਨਾਂ ਨੂੰ ਇਦਾਂ ਹੀ ਜਿਹੜਾ ਉਸ ਹਾਲਾਤਾਂ ਦੇ ਵਿੱਚ ਛੱਡ ਦਿੱਤਾ ਗਿਆ ਔਰ ਉਹ ਤੜਫਦੇ ਰਹੇ। ਇਦਾਂ ਹੀ ਦੱਸਿਆ ਕਿ ਲੱਤ ਦੇ ਉੱਪਰ ਜਿਹੜੀ ਗੋਲੀ ਲੱਗੀ ਹੈ ਔਰ ਕਾਫੀ ਜਿਹੜੇ ਲੋਕ ਜਿਹੜੇ ਉਸ ਤੋਂ ਬਾਅਦ ਪਹੁੰਚੇ ਨੇ, ਉਹਨਾਂ ਵੱਲੋਂ ਸਾਰਾ ਹੀ ਮਾਮਲਾ ਦੱਸਿਆ ਜਾ ਰਿਹਾ ਕਿ ਕੀ ਘਟਨਾ ਕਿੱਦਾਂ ਹੋਈ ਸੀ, ਕਿੱਦਾਂ ਘਟਨਾਕ੍ਰਮ ਹੋਇਆ ਸੀ। ਔਰ ਇਸ ਜਗ੍ਹਾ ਦੇ ਉੱਪਰ ਅਕਸਰ ਉਹਨਾਂ ਦਾ ਇੱਥੇ ਆਣਾ ਹੁੰਦਾ ਸੀਗਾ। ਉਹ ਦਫ਼ਤਰ ਹੈ, ਵਕੀਲ ਨੇ ਤਾਂ ਇੱਥੇ ਦਫ਼ਤਰ ਦੇ ਵਿੱਚ ਉਹਨਾਂ ਦਾ ਆਣਾ ਹੁੰਦਾ ਸੀਗਾ। ਇਸ ਦਫ਼ਤਰ ਦੇ ਵਿੱਚ ਜਿਹੜਾ ਕਿ ਉਹ ਕਾਫੀ ਆਪਣੇ ਕਲਾਇੰਟ ਵਗੈਰਾ ਨੂੰ ਮਿਲਦੇ ਸੀਗੇ। ਤਾਂ ਬਸਤੀ ਸ਼ੇਖ ਇਲਾਕੇ ਦੇ ਰਹਿਣ ਵਾਲੇ ਆ ਔਰ ਮਨਜੀਤ ਸਿੰਘ ਟੀਟੂ ਉਹਨਾਂ ਦੇ ਵਾਰਡ ਦੇ ਕੌਂਸਲਰ ਨੇ। ਉਹਨਾਂ ਦਾ ਕਹਿਣਾ ਕਿ ਮੇਰਾ ਵੀ ਇਹਨਾਂ ਨਾਲ ਕਾਫੀ ਨਿੱਜੀ ਪਿਆਰ ਸੀ ਔਰ ਉਹਨਾਂ ਦੇ ਕਰਕੇ ਉਹ ਇੱਥੇ ਪਹੁੰਚੇ ਨੇ।
ਕੋਈ ਨਾ ਡਰਦੇ ਡਰਦਾ, ਪੁਲਿਸ ਤੋਂ ਡਰਦਾ, ਕੋਈ ਡਰਦਾ ਨਹੀਂ ਹੈਗਾ, ਪਰ ਇਹ ਦੱਸਿਆ ਜਾਂਦਾ ਕਿ ਉਹਨੂੰ ਅੰਦਰੋਂ ਕੋਈ ਬੰਦਾ ਸੱਦ ਕੇ ਲੈ ਕੇ ਗਿਆ ਹੈ ਔਰ ਨੰਗੇ ਪੈਰੀਂ ਉਹ ਗਿਆ ਹੈ ਤੇ ਉਹਨੂੰ ਅੰਦਰ ਜਾ ਕੇ ਉਹਨੂੰ ਗੋਲੀ ਮਾਰੀ ਗਈ ਹੈ ਔਰ ਉਦੋਂ ਬਾਅਦ ਸਾਰਾ ਕੰਮ ਪੁਲਿਸ ਨੇ।
ਸੋ ਤਸਵੀਰਾਂ ਬਿਲਕੁਲ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਲਗਾਤਾਰ public update TV ਦੇ ਉੱਪਰ। jalandhar ਵੈਸਟ ਦੀ ਇਹ ਤਸਵੀਰ ਤੁਹਾਨੂੰ ਸਾਂਝੀ ਕਰ ਰਿਹਾ, ਜਿੱਥੇ ਕਿ ਗੋਲੀ ਜਿਹੜੀ ਹੈ ਜਿਹੜੀ advocate ਦੇ ਲੱਗੀ ਹੈ, ਤਾਂ ਉਸ ਤੋਂ ਬਾਅਦ ਕਾਫੀ ਹੀ ਇਲਾਕੇ ਦੇ ਲੋਕ ਜਿਹੜੇ ਦਹਿਸ਼ਤ ਦੇ ਵਿੱਚ ਨੇ। ਕਾਫੀ ਜਿਹੜੇ ਦਹਿਸ਼ਤ ਦਾ ਮਾਹੌਲ ਜਿਹੜਾ ਇੱਥੇ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਬਣਿਆ ਹੋਇਆ ਔਰ ਪੁਲਿਸ ਪ੍ਰਸ਼ਾਸਨ ਵੀ ਦੱਸਿਆ ਜਾ ਰਿਹਾ ਕਿ ਇੱਥੇ ਆ ਚੁੱਕਾ ਹੋਇਆ ਔਰ ਤਕਰੀਬਨ 1.5-2 ਘੰਟੇ ਪਹਿਲਾਂ ਸਾਰੀ ਇਹ ਘਟਨਾ ਜਿਹੜੀ ਇੱਥੇ ਵਾਪਰੀ ਹੈ। ਸੋ ਇਸ ਘਟਨਾ ਦਾ ਜਿਹੜਾ ਹੱਲੇ ਗੱਲਬਾਤ ਜਿਹੜੀ ਪੂਰੀ ਕਲੀਅਰ ਨਹੀਂ ਹੋ ਪਾਈ ਕਿ ਗੋਲੀ ਕਿਸ ਕਾਰਨ ਚੱਲੀ ਹੈ ਜਾਂ ਕਿਹਨਾਂ ਵੱਲੋਂ ਚਲਾਈ ਗਈ ਹੈ ਜਾਂ ਕੀ ਇਹਦੇ ਪਿੱਛੇ ਸਾਰੀ ਰੰਜਿਸ਼ ਸੀ। ਇਸ ਜਿਹੜੀ ਇਹ ਗੱਲ ਹੈ ਹੱਲੇ ਸਾਹਮਣੇ ਨਹੀਂ ਆਈ ਹੈ। ਔਰ ਤਸਵੀਰਾਂ ਤੁਹਾਨੂੰ jalandhar ਸ਼ਹਿਰ ਤੋਂ ਜਿਹੜੀਆਂ ਇਸ ਵੇਲੇ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਅੰਦਰ ਹੈ ਔਰ ਜਿਸ ਵਿਅਕਤੀ ਦੇ ਗੋਲੀ ਲੱਗੀ ਹੈ, ਜੋ ਵਕੀਲ ਆ, ਉਹ ਵੀ ਉਹਨਾਂ ਨੂੰ ਵੀ ਉਹ ਹਜੇ ਅੰਦਰ ਹੀ ਨੇ। ਔਰ ਇਹ ਨਹੀਂ ਪਤਾ ਗੋਲੀ ਉਹਨਾਂ ਦੇ ਕਿਸੇ ਆਪਣੇ ਨੇ ਚਲਾਈ ਹੈ ਜਾਂ ਕਿਸੇ ਬਾਹਰੋਂ ਆ ਕੇ ਕਿਸੇ ਰੰਜਿਸ਼ ਕਰਕੇ ਚੱਲੀ ਹੈ, ਇਸ ਚੀਜ਼ ਦੀ ਹਲੇ ਪੁਸ਼ਟੀ ਨਹੀਂ ਹੋ ਪਾਈ ਹੈ। ਔਰ ਲਗਾਤਾਰ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ jalandhar ਸ਼ਹਿਰ ਦੇ ਵਿੱਚ ਜਿਹੜੀ ਗੋਲੀ ਚੱਲੀ ਹੈ, jalandhar ਵੈਸਟ ਇਲਾਕੇ ਦੇ ਵਿੱਚ ਗੋਲੀ ਚੱਲੀ ਹੈ ਔਰ ਗਰੋਵਰ ਕਲੋਨੀ ਇਹ ਇਲਾਕਾ ਜਿੱਥੇ ਗੋਲੀ ਚੱਲਣ ਤੋਂ ਬਾਅਦ ਹੁਣ ਕਾਫੀ ਇੱਥੇ ਜਿਹੜੇ ਮੌਕੇ ਤੇ ਜਿਹੜੇ ਮੌਜੂਦਾ ਪਾਰਸ਼ਦ ਨੇ ਉਹ ਵੀ ਪਹੁੰਚੇ ਨੇ, ਜਿਨ੍ਹਾਂ ਦੇ ਵਾਰਡ ਦੇ ਵਿੱਚ ਰਹਿੰਦੇ ਸੀਗੇ, ਜਿਨ੍ਹਾਂ ਦੇ ਵਾਰਡ ਦੇ ਵਿੱਚ ਘਰ ਸੀਗਾ, advocate ਨੇ ਔਰ ਆਪਣੇ ਦਫ਼ਤਰ ਜਿਹੜਾ ਇੱਥੇ ਆਉਂਦੇ ਸੀਗੇ। ਆ ਪਿੱਛੇ ਉਹਨਾਂ ਦਾ ਦਫ਼ਤਰ ਹੈ, ਇੱਥੇ ਅਕਸਰ ਉਹਨਾਂ ਦਾ ਆਣਾ ਹੁੰਦਾ ਸੀਗਾ। ਔਰ ਮੌਕੇ ਤੇ ਪੁਲਿਸ ਪ੍ਰਸ਼ਾਸਨ, ਪੁਲਿਸ ਦੇ ਅਧਿਕਾਰੀ ਜਿਹੜੇ ਅੰਦਰ ਜਾ ਰਹੇ ਨੇ। ਔਰ ਦੇਖ ਸਕਦੇ ਹੋ ਕਿ ਇਹ ਤਾਂ ਹਲੇ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕੀ ਕਾਰਨ ਹੋਇਆ, ਕਿੰਨਾ ਕਾਰਨ ਕਰਕੇ ਜਿਹੜੀ ਗੋਲੀ ਹੈ ਚੱਲੀ ਹੈ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ public update TV ਦੇ ਉੱਪਰ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਅੰਦਰ ਉਹਨਾਂ ਦੇ ਘਰ ਦੇ ਵਿੱਚ ਜਾ ਰਿਹਾ ਔਰ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਫਾਦਰ ਸਾਹਿਬ ਵੀ ਇੱਥੇ ਹੀ ਨੇ ਔਰ ਜਿਨ੍ਹਾਂ ਦੇ ਗੋਲੀ ਲੱਗੀ ਉਹਨਾਂ ਦੇ ਫਾਦਰ ਸਾਹਿਬ ਵੀ ਅੰਦਰ ਦਫ਼ਤਰ ਦੇ ਵਿੱਚ ਨੇ। ਕਾਫੀ ਜਿਹੜਾ ਭਾਵੁਕ ਨੇ, ਇਸ ਵੇਲੇ ਰੋ ਰਹੇ ਨੇ, ਕਿਉਂਕਿ ਪਰਿਵਾਰ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਦਫ਼ਤਰ ਦੇ ਵਿੱਚ ਆ ਕੇ ਇਦਾਂ ਦੀ ਘਟਨਾ, ਘਰ ਦੇ ਵਿੱਚ ਗੋਲੀ ਚੱਲਣੀ ਬੜੀ ਵੱਡੀ ਗੱਲ ਹੈ, ਬੜੀ ਮਾੜੀ ਗੱਲ ਹੈ। ਇਹਨਾਂ ਦੀਆਂ ਗੱਲਾਂ ਜਿਹੜੀਆਂ ਘਟਨਾਵਾਂ ਜਿਹੜੀਆਂ ਆਮ ਤੌਰ ਤੇ ਜਿਹੜੀਆਂ ਹੋਣੀਆਂ ਹੁਣ ਸ਼ੁਰੂ ਹੋ ਚੁੱਕੀਆਂ ਨੇ। ਸੋ ਲਗਾਤਾਰ ਜਿਹੜੀ ਤੁਹਾਨੂੰ ਅਪਡੇਟ ਹੈ ਸਾਂਝੀ ਕੀਤੀ ਜਾ ਰਹੀ ਹੈ।
ਸਹਾਇਤਾ ਨਹੀਂ ਦਿੱਤੀ ਗਈ ਵੱਡੀ।
ਸੋ ਜਿਹੜੇ ਨਵੇਂ ਦਰਸ਼ਕ ਜੁੜੇ ਨੇ, ਇੱਕ ਵਾਰੀ ਫਿਰ ਦੱਸ ਦਈਏ ਕਿ ਗਰੋਵਰ ਕਲੋਨੀ ਇਲਾਕੇ ਦੀ ਤੁਹਾਨੂੰ ਜਿਹੜੀ ਖਬਰ ਇਸ ਵੇਲੇ ਸਾਂਝੀ ਕੀਤੀ ਜਾ ਰਹੀ ਹੈ, ਜਿੱਥੇ ਜਿਹੜੀ ਗੋਲੀ ਚੱਲੀ ਔਰ ਮੌਕੇ ਤੇ ਥਾਣਾ ਪ੍ਰਭਾਰੀ ਵੀ ਜਿਹੜੇ ਪਹੁੰਚੇ ਹੋਏ ਨੇ, ਥਾਣਾ ਬਸਤੀ ਬਾਬਾ ਖੇਲ ਦੇ ਐਸਐਚਓ।
ਪਿੱਛੇ ਹੋਰ ਵੀ ਅਲੱਗ-ਅਲੱਗ 5 ਨੰਬਰ ਸੀਏ ਸਟਾਫ, ਹੋਰ ਵੀ ਜਿਹੜੀਆਂ ਟੀਮਾਂ।
ਸੋ ਥਾਣਾ ਡਿਵੀਜ਼ਨ 5 ਦੇ ਵੀ ਜਿਹੜੇ ਐਸਐਚਓ ਮੌਕੇ ਤੇ ਪਹੁੰਚ ਚੁੱਕੇ ਆ। ਲਗਾਤਾਰ ਤੁਹਾਨੂੰ ਜਿਹੜੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਸਾਨੂੰ ਅੱਧੇ ਘੰਟੇ ਬਾਅਦ ਅਸੀਂ ਬਾਹਰ ਆਵਾਂਗੇ, ਅਸੀਂ ਤੁਹਾਨੂੰ ਦੱਸਾਂਗੇ। ਅਜੇ ਡੈਡ ਡਿਕਲੇਅਰ ਨਹੀਂ ਕੀਤਾ ਪੁਲਿਸ ਨੇ।
ਡੈਡ ਡਿਕਲੇਅਰ ਨਹੀਂ ਕੀਤਾ?
ਨਹੀਂ ਕੀਤਾ ਪੁਲਿਸ ਨੇ ਅਜੇ, ਜਦ ਕਿ ਸਾਰੇ ਜਾਣੇ ਦੇਖ ਆਏ ਨੇ ਕਿ he is no more in than.
ਅਗਰ
ਕਈ ਇੱਥੇ ਦੇ ਲੋਕ ਨੇ, ਉਹ ਕਹਿ ਰਹੇ ਕਿ ਇਹ ਜਿਹੜਾ ਉਹਨੂੰ ਮ੍ਰਿਤਕ
ਭਾਜੀ,
ਅਗਰ ਡੈਡ ਡਿਕਲੇਅਰ ਨਹੀਂ ਕੀਤਾ ਤੇ ਉਹਦੇ ਵਾਸਤੇ
ਘੋਸ਼ਿਤ ਕਰ ਦਿੱਤਾ ਹੋਇਆ ਹੈ।
ਜੇ ਉਹਦੀ ਨਬਜ਼ ਚੱਲਦੀ ਹੁੰਦੀ ਤਾਂ ਹਸਪਤਾਲ ਹੁੰਦਾ।
ਮੈਂ ਵੀ ਉਹੀ ਕਹਿ ਰਿਹਾ ਨਾ, ਅਗਰ ਡੈਡ ਨਹੀਂ ਘੋਸ਼ਿਤ ਕੀਤਾ ਗਿਆ।
ਜੇ ਨਬਜ਼ ਚੱਲਦੀ ਹੁੰਦੀ ਤਾਂ ਹਸਪਤਾਲ ਹੁੰਦਾ, ਇੱਥੇ ਨਾ ਹੁੰਦਾ। ਇਹ ਪੁਲਿਸ ਲੋਕਾਂ ਪਤਾ ਨਹੀਂ ਕਿਵੇਂ ਪੁਲਿਸ ਦੀ ਕਨਸਪੀਰੇਸੀ ਆ, ਪੁਲਿਸ ਕਿਉਂ ਨਹੀਂ ਦੱਸ ਰਹੀ, ਕਿਉਂ ਨਹੀਂ ਡਿਕਲੇਅਰ ਕਰ ਰਹੀ?
ਸਾਰਾ ਖਰਾਬ ਕਰਤਾ ਤੁਸੀਂ।
ਕੰਟਰੋਲ ਲੱਗ ਕਰੀ ਹੁੰਦੇ ਭਾਜੀ।
ਕਈ ਵਾਰੀ ਕਿਹਾ ਜਾ ਰਿਹਾ ਕਿ
ਸੋ ਤਸਵੀਰਾਂ ਦੇਖ ਸਕਦੇ ਹੋ ਲਗਾਤਾਰ ਜਿਹੜੀਆਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਸੋ ਹੱਲੇ ਪੁਲਿਸ ਵੱਲੋਂ ਜਿਹੜਾ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਨਹੀਂ ਕੀਤਾ ਗਿਆ ਔਰ ਦੇਖ ਸਕਦੇ ਹੋ ਤਸਵੀਰਾਂ ਉਸ ਘਰ ਦੀਆਂ ਨੇ ਜਿੱਥੇ ਜਿਹੜਾ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ, ਗਰੋਵਰ ਕਲੋਨੀ ਇਲਾਕਾ, ਜਿੱਥੇ ਕਿ ਹੁਣ ਪੁਲਿਸ ਪ੍ਰਸ਼ਾਸਨ ਪਹੁੰਚੀ, ਥਾਣਾ ਬਸਤੀ ਬਾਵਾ ਖੇਲ ਦੇ ਐਸਐਚਓ ਵੀ ਮੌਕੇ ਤੇ ਪਹੁੰਚੇ ਹੋਏ ਔਰ ਥਾਣਾ ਡਿਵੀਜ਼ਨ 5 ਦੇ ਵੀ ਐਸਐਚਓ ਮੌਕੇ ਤੇ ਪਹੁੰਚੇ ਆ। ਸੋ ਮਾਮਲਾ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜਿਹੜਾ ਇਸ ਵੇਲੇ ਪੁਲਿਸ ਪ੍ਰਸ਼ਾਸਨ ਇੱਥੇ ਭਾਰੀ ਬਲ ਜਿਹੜਾ ਪਹੁੰਚਿਆ ਹੋਇਆ ਔਰ ਮਹੱਲੇ ਦੇ ਵਿੱਚ ਵੀ ਲੋਕ ਕਾਫੀ ਇਲਾਕੇ ਦੇ ਜਿਹੜੇ ਇਕੱਠੇ ਹੋਏ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਵੱਡੀ ਖਬਰ ਹੈ jalandhar ਸ਼ਹਿਰ ਤੋਂ ਤੁਹਾਨੂੰ ਜਿਹੜੀ ਗੋਲੀ ਚੱਲਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇਲਾਕੇ ਦੇ ਵਿੱਚ ਦਹਿਸ਼ਤ ਦਾ ਜਿਹੜਾ ਮਾਹੌਲ ਹੈ ਉਹ ਪੈਦਾ ਹੋਇਆ। ਔਰ ਦੱਸਿਆ ਜਾ ਰਿਹਾ ਕਿ 40 ਕੁ ਸਾਲ ਉਹਨਾਂ ਦੀ ਉਮਰ ਸੀ ਜਿਨ੍ਹਾਂ ਦੇ ਜਿਹੜੀ ਗੋਲੀ ਲੱਗੀ ਹੈ ਔਰ ਪੇਸ਼ੇ ਤੋਂ ਵਕੀਲ ਨੇ, advocate ਨੇ ਔਰ ਅਕਸਰ ਹੀ ਇਸ ਜਗ੍ਹਾ ਦੇ ਉੱਪਰ ਦਫ਼ਤਰ ਦੇ ਵਿੱਚ ਉਹਨਾਂ ਦਾ ਆਉਣਾ ਹੁੰਦਾ ਸੀਗਾ। ਉਸ ਦਫ਼ਤਰ ਦੇ ਵਿੱਚ ਆਏ ਨੇ ਤਾਂ ਉੱਥੇ ਹੀ ਜਿਹੜਾ ਕੋਈ ਗੱਲਬਾਤ ਹੋਈ ਹੈ ਤੇ ਉਹਦੇ ਦੌਰਾਨ ਗੋਲੀ ਚੱਲੀ, ਪਰ ਇਸ ਚੀਜ਼ ਦਾ ਕਲੀਅਰ ਨਹੀਂ ਹੋ ਪਾਇਆ ਕਿ ਗੋਲੀ ਕਿਹਨੇ ਚਲਾਈ ਹੈ ਜਾਂ ਕਿਹਨਾਂ ਕਾਰਨਾਂ ਕਰਕੇ ਜਿਹੜੀ ਇਹ ਗੋਲੀ ਹੈ ਚੱਲੀ ਹੈ। ਤਾਂ ਹੁਣ ਪੁਲਿਸ ਪ੍ਰਸ਼ਾਸਨ ਹੀ ਜਾਂਚ ਪੜਤਾਲ ਕਰਨ ਤੋਂ ਬਾਅਦ ਸਾਨੂੰ ਦੱਸੇਗਾ ਕਿ ਕਿਸ ਕਾਰਨਾਂ ਕਰਕੇ ਜਿਹੜੀ ਗੋਲੀ ਚੱਲੀ ਹੈ, ਤਾਂ ਉਸ ਤੋਂ ਬਾਅਦ ਹੀ ਜਿਹੜਾ ਪਤਾ ਲੱਗੇਗਾ। ਔਰ advocate ਨੇ, ਵਕੀਲ ਨੇ, ਜਿਹੜੀ ਤਸਵੀਰ ਹੈ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਗਰੋਵਰ ਕਲੋਨੀ ਇਲਾਕੇ ਦੇ ਵਿੱਚ ਜਿਹੜੀ ਘਟਨਾ ਸਾਰੀ ਹੋਈ ਹੈ ਤਾਂ ਉਸ ਤੋਂ ਬਾਅਦ ਹੁਣ ਪੁਲਿਸ ਪ੍ਰਸ਼ਾਸਨ ਉਸ ਜਗ੍ਹਾ ਦੇ ਉੱਪਰ ਆ ਕੇ ਜਿਹੜੀ ਇਹ ਜਾਂਚ ਪੜਤਾਲ ਕਰ ਰਿਹਾ ਔਰ ਘਰ ਦੇ ਬਾਹਰ ਸੀਸੀਟੀਵੀ ਕੈਮਰੇ ਵੀ ਇੱਥੇ ਲੱਗੇ ਹੋਏ ਨੇ ਔਰ ਉਸ ਦਫ਼ਤਰ ਦੇ ਵਿੱਚ ਵੀ ਜਿਹੜੇ ਕੈਮਰੇ ਲੱਗੇ ਹੋਏ ਆ ਜਿਸ ਦਫ਼ਤਰ ਦੇ ਵਿੱਚ ਅਕਸਰ ਆਉਂਦੇ ਸੀ ਜਾਂ ਜਿਹੜਾ ਉਹਨਾਂ ਦਾ ਦਫ਼ਤਰ ਸੀ। ਬਸਤੀ ਸ਼ੇਖ ਨਿਵਾਸੀ ਨੇ, ਬਸਤੀ ਸ਼ੇਖ ਦੇ ਰਹਿਣ ਵਾਲੇ ਆ ਔਰ ਉਹਨਾਂ ਦੇ ਇਲਾਕੇ ਦੇ ਜਿਹੜੇ ਪਾਰਸ਼ਦ ਨੇ ਉਹ ਵੀ ਇੱਥੇ ਪਹੁੰਚੇ ਨੇ। ਉਹ ਕਹਿੰਦੇ ਕਿ ਅਸੀਂ ਮੇਰੇ ਕਾਫੀ ਕਰੀਬੀ ਸੀਗੇ ਔਰ ਜਿਨ੍ਹਾਂ ਦੇ ਗੋਲੀ ਲੱਗੀ ਹੈ ਔਰ ਕਾਫੀ ਮਾੜਾ ਜਿਹੜਾ ਮਾਹੌਲ ਆ ਜਿਹੜਾ ਸ਼ਹਿਰ ਦਾ ਤੁਸੀਂ ਦੇਖ ਸਕਦੇ ਹੋ ਔਰ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਇਸ ਵੇਲੇ ਤਸਵੀਰ ਆ ਜਿਹੜੀ ਸਾਂਝੀ ਕੀਤੀ ਜਾ ਰਹੀ ਹੈ।
ਬਾਹਰੋਂ ਜਿੰਦਾ ਲਾਇਆ ਹੋਇਆ ਸੀਗਾ ਤੇ ਕੋਈ ਬੰਦੇ ਸੀ ਜਿਹਨਾਂ ਨੇ ਜ਼ੋਰ ਪਾਇਆ ਤੇ ਇਹਨਾਂ ਬਾਹਰਲਾ ਗੇਟ ਤੱਕ ਲਾਇਆ, ਪਰ ਪੁਲਿਸ ਅਜੇ ਵੀ ਕਹਿੰਦੇ ਕਿ ਬਾਹਰ ਤੱਕ ਸਾਨੂੰ ਕੁਝ
ਪੁਲਿਸ ਇਸ ਬਾਰੇ ਦੱਸੇਗੀ ਕੀ ਮਾਮਲਾ।
ਸੋ ਇਲਾਕੇ ਦੇ ਲੋਕ ਦੇਖੋ ਕਾਫੀ ਜਿਹੜੇ ਇੱਥੇ ਇਕੱਠੇ ਹੋਏ ਨੇ ਬਾਹਰ ਜਿੱਥੇ ਗੋਲੀ ਚੱਲੀ ਹੈ ਔਰ ਇਲਾਕੇ ਦੇ ਲੋਕਾਂ ਦੇ ਵਿੱਚ ਜਿਹੜਾ ਕਾਫੀ ਨਿਊ ਦਿਲਬਾਗ ਨਗਰ ਐਕਸਟੈਂਸ਼ਨ ਜਿਹੜਾ ਇਲਾਕਾ ਪੈਂਦਾ ਜਿੱਥੇ ਜਿਹੜੀ ਇਹ ਘਟਨਾ ਹੋਈ ਹੈ ਔਰ ਕਾਫੀ ਲੋਕਾਂ ਜਿਹੜੇ ਲੋਕ ਨੇ ਘਰਾਂ ਦੇ ਵਿੱਚੋਂ ਬਾਹਰ ਆ ਗਏ ਜਦੋਂ ਇਹ ਘਟਨਾ ਸਾਰੀ ਵਾਪਰੀ ਹੈ ਔਰ ਤਕਰੀਬਨ ਜਿਹੜੀ 1.5-2 ਘੰਟੇ ਪਹਿਲਾਂ ਜਿਹੜੀ ਸਾਰੀ ਘਟਨਾ ਹੋਈ ਹੈ। jalandhar ਸ਼ਹਿਰ ਦੀ ਜਿਹੜੀ ਖਬਰ ਆ ਤੁਹਾਨੂੰ ਜਿਹੜੀ ਸਾਂਝੀ ਕੀਤੀ ਜਾ ਰਹੀ ਹੈ। jalandhar ਸ਼ਹਿਰ ਤੋਂ ਇਸ ਵੇਲੇ ਤੁਹਾਨੂੰ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਜਿੱਥੇ ਪੁਲਿਸ ਅਧਿਕਾਰੀ ਅੰਦਰ ਉਸ ਚੀਜ਼ ਦੀ ਜਿਹੜੀ ਜਾਂਚ ਪੜਤਾਲ ਹੈ ਕਰਦੇ ਹੋਏ ਨਜ਼ਰ ਆ ਰਹੇ ਨੇ। ਲਗਾਤਾਰ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਸੋ ਵੱਡੀ ਘਟਨਾ ਜਿਹੜੀ jalandhar ਸ਼ਹਿਰ ਦੇ ਵਿੱਚ ਵਾਪਰੀ ਹੈ। ਸੋ ਬਹੁਤ ਮੰਦਭਾਗੀ ਖਬਰ ਹੈ ਜਿਹੜੀ jalandhar ਸ਼ਹਿਰ ਤੋਂ ਤੁਹਾਨੂੰ ਸਾਂਝੀ ਕੀਤੀ ਜਾ ਰਹੀ ਹੈ।
ਗਰੀਬਾਂ ਲਈ ਇਹਨੇ ਕੰਮ ਕੀਤਾ। ਅਜੇ ਕੋਈ ਕਾਰਨ ਹੋ ਹੀ ਨਹੀਂ ਸਕਦਾ, ਐਲੀਮੀਨੇਟ ਕੀਤਾ ਗਿਆ ਹੈ। ਇਹ ਕਨਸਪੀਰੇਸੀ ਦੇ ਤਹਿਤ ਇਹਨੂੰ ਐਲੀਮੀਨੇਟ ਕੀਤਾ ਗਿਆ।
ਸਰ, ਜੋ ਤੁਸੀਂ ਕਹਿ ਰਹੇ ਬੰਦਾ ਦਾ ਹਿਰਾਸਤ 'ਚ ਹੈ, ਉਹ ਮੌਕੇ ਤੇ ਫੜਿਆ ਗਿਆ ਸੀ?
ਇਹ ਬਾਜੀ, ਇਹ ਪੁਲਿਸ ਹੀ ਦੱਸ, ਕਿਉਂਕਿ ਅਸੀਂ 1 ਘੰਟੇ ਬਾਅਦ ਆਏ ਹਾਂ।
ਠੀਕ।
ਜਦੋਂ ਸਾਨੂੰ ਇਨਫੋਰਮੇਸ਼ਨ ਕਚਹਿਰੀ ਮਿਲੀ ਹੈ, ਕਿਉਂਕਿ ਲੱਗਦੇ ਲੱਗਦੇ ਅੱਧਾ ਘੰਟਾ ਜਾਂ ਘੰਟਾ ਲੱਗ ਗਿਆ ਹੋਊਗਾ ਸਾਨੂੰ ਆਉਂਦਿਆਂ।
ਠੀਕ। ਸੋ ਬਿਲਕੁਲ ਕਹਿ ਰਿਹਾ ਕਿ ਗੋਲੀ ਚੱਲੀ ਹੋਈ ਹੈ। ਸੋ ਫਿਲਹਾਲ ਜਿਹੜਾ ਕਿ ਇੱਕ ਬੰਦਾ ਜੋ ਵਕੀਲ ਸਾਹਿਬ ਜਿਹੜੇ ਇੱਥੇ ਖੜੇ ਸੀ, ਸੋ ਉਹਨਾਂ ਦਾ ਕਹਿਣਾ ਕਿ ਇੱਕ ਬੰਦਾ ਜਿਹੜਾ ਪੁਲਿਸ ਦੇ ਹਿਰਾਸਤ 'ਚ ਹੈਗਾ ਫਿਲਹਾਲ। ਸੋ ਗਰੋਵਰ ਕੋਲੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਜਿਹੜੇ ਕਿ ਦਿਨ ਦਿਹਾੜੇ ਦੀ ਗੋਲੀ ਚੱਲਦੀ ਉਹਦੇ ਵਿਅਕਤੀ ਦੇ।
ਸੋ ਲਗਾਤਾਰ ਤੁਹਾਨੂੰ ਜਿਹੜੀਆਂ ਤਸਵੀਰਾਂ public update TV ਦੇ ਉੱਪਰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ, jalandhar ਸ਼ਹਿਰ ਦੀਆਂ ਜਿਹੜੀਆਂ ਵੈਸਟ ਇਲਾਕੇ ਦੀਆਂ ਤਸਵੀਰਾਂ ਨੇ, ਜਿੱਥੇ ਗਰੋਵਰ ਕਲੋਨੀ ਏਰੀਆ ਜਿਹੜਾ ਪੈਂਦਾ, ਉੱਥੇ ਜਿਹੜਾ ਤੁਹਾਨੂੰ ਜਿਹੜਾ ਮਾਮਲਾ ਸਾਂਝਾ ਕਰ ਰਿਹਾ, ਜਿੱਥੇ ਗੋਲੀ ਲੱਗਣ ਨਾਲ ਜਿਹੜਾ ਵਿਅਕਤੀ ਦੱਸਿਆ ਜਾ ਰਿਹਾ ਕਿ ਕਾਫੀ ਜਿਹੜਾ ਜ਼ਖਮੀ ਹੋ ਗਿਆ ਔਰ ਹੱਲੇ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰ ਪਾਇਆ। ਪੁਲਿਸ ਪ੍ਰਸ਼ਾਸਨ ਨੇ ਦੱਸਿਆ ਨਹੀਂ ਹੈ ਕਿ ਕਿਸਾਂ ਕਾਰਨਾਂ ਕਰਕੇ ਜਿਹੜੀ ਗੋਲੀ ਹੈ ਲੱਗੀ ਹੈ ਜਾਂ ਕੀ ਗੱਲਬਾਤ ਸਾਰੀ ਹੋਈ ਸੀਗੀ। ਸੋ ਇਹ ਘਟਨਾ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਤੁਹਾਨੂੰ ਜਿਹੜੀ ਸਾਂਝੀ ਕੀਤੀ ਜਾ ਰਹੀ। ਲਗਾਤਾਰ ਪੁਲਿਸ ਪ੍ਰਸ਼ਾਸਨ ਅੰਦਰ ਹੈ ਔਰ ਜਿਵੇਂ ਹੀ ਪੁਲਿਸ ਪ੍ਰਸ਼ਾਸਨ ਵੀ ਬਾਹਰ ਆਂਦਾ ਤਾਂ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਹੈ ਕੀਤੀ ਜਾਏਗੀ, ਕੀ ਕਾਰਨ ਰਹੇ ਹੈ ਕਿ ਜਿਹੜਾ ਜੋ ਵਾਕਿਆ ਹੋਇਆ ਇੱਥੇ। ਔਰ ਇਹ ਦੱਸ ਦਈਏ ਕਿ ਸੀਸੀਟੀਵੀ ਕੈਮਰੇ ਵੀ ਇੱਥੇ ਲੱਗੇ ਹੋਏ ਨੇ। ਹੋ ਸਕਦਾ ਕਿ ਜਿਹੜੇ ਵਿਅਕਤੀ ਜਿਹੜੇ ਨੇ, ਜਿਨ੍ਹਾਂ ਵੱਲੋਂ ਇਹ ਜਿਹੜੀ ਗੋਲੀ ਚਲਾਈ ਗਈ ਹੈ ਜਾਂ ਜੋ ਰੰਜਿਸ਼ ਦੇ ਤਹਿਤ ਕੰਮ ਹੋਇਆ, ਉਹ ਕੈਦ ਹੋ ਗਏ ਹੋਣ, ਜਿਹੜੀ ਵੀਡੀਓ ਹੈ, ਵੀਡੀਓ ਜਿਹੜੀ ਕੈਦ ਹੈ ਕੈਮਰੇ ਦੇ ਵਿੱਚ ਹੋ ਚੁੱਕੇ ਹੋਣ। ਸੋ ਲਗਾਤਾਰ
ਮੌਕੇ ਤੇ ਜਿਹੜੇ ਕਿ ਤੁਹਾਨੂੰ ਦੱਸ ਦਈਏ ਕਾਫੀ ਲੋਕ ਜਿਹੜੇ ਇੱਥੇ ਇਕੱਠੇ ਹੋਏ ਆ।
ਮੌਕੇ ਦੇ ਉੱਤੇ ਪੁਲਿਸ ਮੌਜੂਦ 3 ਘੰਟੇ
ਹੈਗਾ ਅੰਦਰ ਹੀ ਹਾਂ, ਲੈ ਕੇ ਨਹੀਂ ਗਏ, ਲੈ ਕੇ ਨਹੀਂ ਗਏ।
ਹੂੰ
ਕੋਈ ਇਨਫੋਰਮੇਸ਼ਨ ਹੈ ਤਾਂ ਦੱਸੋ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਦੱਸਿਆ ਜਾ ਰਿਹਾ ਕਿ ਜਿਹੜੇ ਗੋਲੀ ਉਹਦੇ ਵਿਅਕਤੀ ਦੇ ਲੱਤ ਤੇ ਲੱਗੀ ਹੈ।
40 ਸਾਲ ਉਮਰ ਹੈ।
ਮੌਕੇ ਦੇ ਥਾਣਾ ਬਾਬਾ ਦੇ ਐਸਐਸ ਵੀ ਮੌਕੇ ਤੇ ਪਹੁੰਚੇ ਹੋਏ ਆ, ਹੋਰ ਵੀ ਜਿਹੜੇ ਕਿ ਟੀਮਾਂ ਜਿਹੜੀਆਂ ਕਿ ਇੱਥੇ ਪਹੁੰਚੀਆਂ ਹੋਈਆਂ।
ਘੰਟੇ ਹੋ ਗਏ ਹਸਪਤਾਲ ਨਹੀਂ ਲੈ ਕੇ ਹਸਪਤਾਲ ਕੋਈ ਨਹੀਂ ਲੈ ਗਿਆ ਉਹਨੂੰ।
ਗੋਲੀ ਕਿੱਥੇ ਲੱਗੀ ਹੈ?
ਲੱਤ ਤੇ ਆ, ਉੱਥੇ ਮਾਰ ਕੇ ਦਫ਼ਤਰ 'ਚ ਆ, ਦਫ਼ਤਰ 'ਚ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਲੱਤ ਤੇ ਗੋਲੀ ਲੱਗੀ ਹੈ। ਫਿਲਹਾਲ ਪੁਲਿਸ ਜਿਹੜਾ ਤੁਹਾਨੂੰ ਇਸ ਸਮੇਂ ਦਿਖਾ ਰਹੀ ਹਾਂ,
ਥਾਣੇ ਦੇ ਪੁਲਿਸ ਔਰ ਪ੍ਰੈਸ ਟੀਮ ਵੀ ਜਿਹੜੀ ਮੌਕੇ ਤੇ ਪਹੁੰਚੀ ਹੋਈ ਹੈ ਔਰ ਜਿਹੜਾ ਸਾਰਾ ਇੱਥੇ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਸੋ ਤਸਵੀਰਾਂ ਤੁਹਾਨੂੰ ਬਿਲਕੁਲ ਸਾਂਝੀਆਂ ਕਰ ਰਹੇ jalandhar ਦੇ ਗਰੋਵਰ ਕਲੋਨੀ ਦੀਆਂ, ਜਿੱਥੇ ਕਿ ਦਿਨ ਦਿਹਾੜੇ ਗੋਲੀ ਚੱਲਣ ਦਾ ਵਾਕਿਆ ਸਾਹਮਣੇ ਆਉਂਦਾ। ਔਰ ਦੱਸਿਆ ਜਾ ਰਿਹਾ ਕਿ ਇੱਕ ਵਿਅਕਤੀ ਦੇ ਜਿਹੜੀ ਗੋਲੀ ਲੱਗੀ ਹੈ ਔਰ ਲੱਤ ਤੇ ਦੱਸਿਆ ਜਾ ਰਿਹਾ ਕਿ ਲੱਤ ਤੇ ਗੋਲੀ ਜਿਹੜੀ ਲੱਗੀ ਹੈ।
ਤੁਸੀਂ ਦੇਖ ਸਕਦੇ ਹੋ ਕਿ ਆਸ-ਪਾਸ ਇਲਾਕੇ ਦੇ ਵਿੱਚ।
ਤੁਹਾਨੂੰ ਦੱਸ ਦਈਏ ਕਿ ਦਿਨ ਦਿਹਾੜੇ ਜਿਹੜਾ ਕਿ ਗੋਲੀ ਚੱਲਣ ਦਾ ਵਾਕਿਆ ਸਾਹਮਣੇ ਆਉਂਦਾ ਤੇ ਇਲਾਕੇ ਵਿੱਚ ਜਿਹੜਾ ਕਿ ਦਹਿਸ਼ਤ ਦਾ ਮਾਹੌਲ ਜਿਹੜਾ ਕਿ ਪੈਦਾ ਹੋ ਜਾਂਦਾ ਹੈ।
ਸੋ ਲਗਾਤਾਰ ਤੁਹਾਨੂੰ ਜਿਹੜਾ jalandhar ਸ਼ਹਿਰ ਦਾ ਮਾਮਲਾ ਜਿਹੜਾ ਸਾਂਝਾ ਕੀਤਾ ਜਾ ਰਿਹਾ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਗਰੋਵਰ ਕਲੋਨੀ ਇਲਾਕੇ ਤੋਂ ਜਿਹੜਾ ਦਿਲਬਾਗ ਨਗਰ ਐਕਸਟੈਂਸ਼ਨ ਇਲਾਕਾ, ਉੱਥੋਂ ਤੁਹਾਨੂੰ ਜਿਹੜੀਆਂ ਤਸਵੀਰਾਂ ਜਿਹੜੀਆਂ ਸਾਂਝੇ ਕਰ ਰਹੇ ਹਾਂ, ਜਿੱਥੇ ਕਿ ਗੋਲੀ ਲੱਗੀ ਹੈ ਵਿਅਕਤੀ ਦੇ। ਸੋ ਹੱਲੇ ਇਸ ਚੀਜ਼ ਦੀ ਪੁਸ਼ਟੀ ਨਹੀਂ ਹੋ ਪਾਈ ਕਿ ਗੋਲੀ ਕਿਹਨਾਂ ਕਾਰਨਾਂ ਕਰਕੇ ਚੱਲੀ ਹੈ, ਨਾ ਹੀ ਤਾਂ ਪੁਲਿਸ ਨੇ ਹੱਲੇ ਕੋਈ ਗੱਲਬਾਤ ਜਿਹੜੀ ਸਾਂਝੀ ਕੀਤੀ ਹੈ ਕਿਉਂ ਗੋਲੀ ਲੱਗੀ ਹੈ ਜਾਂ ਕੀ ਗੱਲਬਾਤ ਰਹੀ ਹੈ। ਲੱਤ ਤੇ ਵਿਅਕਤੀ ਦੇ ਦੱਸਿਆ ਰਿਹਾ ਕਿ ਗੋਲੀ ਲੱਗੀ ਹੈ ਔਰ ਪੇਸ਼ੇ ਤੋਂ ਜਿਹੜਾ ਵਿਅਕਤੀ ਵਕੀਲ ਦੱਸਿਆ ਜਾ ਰਿਹਾ ਜਿਹਦੇ ਗੋਲੀ ਵੱਜੀ ਹੈ ਔਰ 2-3 ਘੰਟੇ ਹੋ ਗਏ ਨੇ, ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਅੰਦਰ ਹੀ ਜਿਹੜਾ ਰੱਖਿਆ ਹੋਇਆ। ਔਰ ਬੜਾ ਵੱਡਾ ਸਵਾਲ ਹੈ ਕਿ ਹਸਪੀਟਲ ਵੀ ਜਿਹੜਾ ਲੈ ਕੇ ਨਹੀਂ ਗਏ ਉਸ ਵਿਅਕਤੀ ਨੂੰ। ਸੋ ਤਸਵੀਰਾਂ ਦੇਖ ਜਾ ਰਹੀਆਂ ਨੇ। ਸੋ ਜਿਹੜੇ ਨਵੇਂ ਦਰਸ਼ਕ ਜੁੜੇ ਉਹਨਾਂ ਨੂੰ ਫਿਰ ਦੱਸ ਦਈਏ ਕਿ jalandhar ਸ਼ਹਿਰ ਦੀ ਤਸਵੀਰ ਜਿਹੜੀ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਗਰੋਵਰ ਕਲੋਨੀ ਇਲਾਕੇ ਦੇ ਵਿੱਚ ਜਿਹੜੀ ਗੋਲੀ ਚੱਲੀ ਹੈ ਤਾਂ ਕਾਫੀ ਇਲਾਕੇ ਦੇ ਵਿੱਚ ਵੀ ਜਿਹੜਾ ਡਰ ਦਾ ਜਿਹੜਾ ਮਾਹੌਲ ਹੈ ਇਲਾਕੇ ਦੇ ਵਿੱਚ ਪੈਦਾ ਹੋ ਗਿਆ। ਡਰ ਗਏ ਨੇ ਲੋਕ, ਕਾਫੀ ਦਹਿਸ਼ਤ ਦਾ ਮਾਹੌਲ ਹੈ ਜਿਹੜਾ ਲੋਕਾਂ ਦੇ ਵਿੱਚ ਪੈਦਾ ਹੋਇਆ। ਸੋ ਤਸਵੀਰਾਂ ਤੁਹਾਨੂੰ ਲਗਾਤਾਰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਤੁਹਾਨੂੰ ਦੱਸ ਦਈਏ ਇੱਕ ਵਾਰ ਫਿਰ ਤੋਂ ਕਿ jalandhar ਦੇ ਗੋਲੀ ਵਿੱਚ ਦਾ ਮਾਮਲਾ ਜਿਹੜਾ ਸਾਹਮਣੇ ਆਇਆ, ਉਹ ਦੱਸਿਆ ਜਾ ਰਿਹਾ ਕਿ ਜਿਸ ਵਿਅਕਤੀ ਦੇ ਗੋਲੀ ਲੱਗੀ ਹੈ ਉਹ
ਸੋ ਪੁਲਿਸ ਪ੍ਰਸ਼ਾਸਨ ਉਸ ਘਰ ਦੇ ਅੰਦਰ ਹੀ ਹੈ ਜਿਸ ਜਗ੍ਹਾ ਦੇ ਉੱਪਰ ਵਿਅਕਤੀ ਜਿਹੜਾ ਜਿਹਦੇ ਗੋਲੀ ਲੱਗੀ ਹੈ ਉਹ ਵਿਅਕਤੀ ਅੰਦਰ ਨੇ ਤੇ ਪੁਲਿਸ ਵੀ ਅੰਦਰ ਹੀ ਹੈ। ਸੋ ਲਗਾਤਾਰ ਕੋਸ਼ਿਸ਼ ਹੈ ਸਾਡੀ ਕਿ ਅਸੀਂ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ ਤੁਹਾਡੇ ਤੱਕ ਜਿਹੜੀ ਜ਼ਰੂਰ ਸਾਂਝੀ ਕਰਾਂਗੇ ਕਿ ਕੀ ਪੁਲਿਸ ਪ੍ਰਸ਼ਾਸਨ ਦਾ ਕਹਿਣਾ, ਕਿਹਨਾਂ ਕਾਰਨਾਂ ਕਰਕੇ ਜਿਹੜੀ ਗੋਲੀ ਚੱਲੀ ਹੈ, ਕੀ ਗੱਲਬਾਤ ਉਸ ਵੇਲੇ ਹੋਈ ਸੀ ਔਰ ਕਿਹੜੀ ਘਟਨਾ ਜਿਹੜੀ ਐਦਾਂ ਦੀ ਗੱਲਬਾਤ ਸੀ ਜਿਸ ਕਰਕੇ ਜਿਹੜੀ ਗੋਲੀ ਹੈ ਚਲਾਈ ਗਈ ਹੈ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਜਿਹੜੀਆਂ jalandhar ਸ਼ਹਿਰ ਤੋਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਗੋਲੀ ਲੱਗੀ ਹੈ।
ਹੈਲੋ, ਖਬਰ ਪਿਆ ਕਰਦਾ ਯਾਰ।
ਬਿਲਕੁਲ ਤੁਹਾਨੂੰ ਦੱਸ ਦਈਏ ਕਿ ਗੋਲੀ ਚੱਲਣ ਨਾਲ ਇਲਾਕੇ 'ਚ ਜਿਹੜਾ ਕਿ ਦਹਿਸ਼ਤ ਦਾ ਮਾਹੌਲ ਹੋ ਗਿਆ। ਸੋ ਦਿਨ ਦਿਹਾੜੇ ਜਿਹੜੀ ਗੋਲੀ ਚੱਲਦੀ ਹੈ, ਸੋ ਦੱਸਿਆ ਰਿਹਾ ਵਕੀਲ ਹੈ ਜਿਹਦੇ ਕਿ ਗੋਲੀ ਲੱਗਦੀ ਔਰ ਲੱਤ 'ਚ ਉਹਦੇ ਗੋਲੀ ਲੱਗੀ ਔਰ 2.5-3 ਘੰਟੇ ਪਹਿਲਾਂ ਦਾ ਇਹ ਮਾਮਲਾ।
ਸੋ ਬਿਲਕੁਲ ਤੁਹਾਨੂੰ ਜਿਹੜੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਸੋ jalandhar ਵੈਸਟ ਦਾ ਇਹ ਇਲਾਕਾ ਦਿਲਬਾਗ ਨਗਰ ਐਕਸਟੈਂਸ਼ਨ, ਜਿੱਥੋਂ ਤੁਹਾਨੂੰ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਬਸਤੀ ਸ਼ੇਖ ਦੇ ਨਿਵਾਸੀ ਦੱਸੇ ਜਾ ਰਹੇ ਨੇ ਜਿਨ੍ਹਾਂ ਦੇ ਉੱਪਰ ਜਿਹੜੀ ਗੋਲੀ ਲੱਗੀ ਹੈ ਔਰ
ਵਿਅਕਤੀ ਨੂੰ ਲੱਗੀ ਹੈ।
ਔਰ ਹਲੇ ਪੁਲਿਸ ਨਹੀਂ ਬਾਹਰ ਆਈ, ਸੋ ਗੱਲਬਾਤ ਕਰਨ ਦੀ ਪੁਲਿਸ ਪ੍ਰਸ਼ਾਸਨ ਨਾਲ ਵੀ ਕੋਸ਼ਿਸ਼ ਕੀਤੀ ਜਾਏਗੀ ਕੀ ਕਾਰਨ ਸੀ, ਕਿਹਨਾਂ ਕਾਰਨਾਂ ਕਰਕੇ ਜਿਹੜੀ ਗੋਲੀ ਹੈ ਚੱਲੀ ਹੈ। ਸੋ ਲਗਾਤਾਰ ਤੁਹਾਨੂੰ ਜਿਹੜੀ jalandhar ਸ਼ਹਿਰ ਤੋਂ ਜਿਹੜੀ ਖਬਰ ਹੈ ਸਾਂਝੀ ਕੀਤੀ ਜਾ ਰਹੀ ਹੈ, ਦਿਲਬਾਗ ਨਗਰ ਐਕਸਟੈਂਸ਼ਨ ਵਿੱਚੋਂ, ਜਿੱਥੇ ਤੁਹਾਨੂੰ ਜਿਹੜੀ ਆ ਦੱਸਦੀ ਕਿ ਵਕੀਲ ਨੇ ਜੋ advocate ਨੇ ਉਹਨਾਂ ਦੇ ਉੱਪਰ ਜਿਹੜੀ ਗੋਲੀ ਚੱਲੀ ਹੈ। ਸੋ ਇਸ ਚੀਜ਼ ਦਾ ਹਲੇ ਕਲੀਅਰ ਨਹੀਂ ਹੋ ਪਾਇਆ ਕਿ ਕਿਹਨਾਂ ਕਾਰਨਾਂ ਕਰਕੇ ਜਿਹੜੀ ਗੋਲੀ ਇਹ ਚੱਲੀ ਹੈ ਤਾਂ ਕੀ ਗੱਲਬਾਤ ਇੱਥੇ ਹੋਈ ਸੀਗੀ।
ਪਰਮਿੰਦਰ ਭਾਈ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਗੱਲਬਾਤ ਥੱਲੇ ਕਰ ਲਓ ਥੋੜੇ।
ਮੌਕੇ ਤੇ ਆਏ ਸੀਗੇ, ਆਣ ਕੇ ਫੋਰੈਂਸਿਕ ਟੀਮ ਆ ਗਈਆਂ, ਸਾਰੀ ਉਹੀ ਜਾਂਚ ਚੱਲਦੀ ਪਈ ਹੈ। ਬਾਕੀ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਆਊਗਾ ਉਹ ਸਾਰੇ।
ਉਹਨਾਂ ਦੀ ਮੌਤ ਹੋ ਚੁੱਕੀ ਹੈ।
ਮੌਤ ਹੋ ਚੁੱਕੀ ਹੈ। ਕੀ ਨਾਮ ਹੈਗਾ, ਕੀ ਹੈ?
ਇਹਨਾਂ ਦਾ ਪਰਮਿੰਦਰ ਸਿੰਘ ਢੀਂਗਰਾ।
ਸਰ, ਕੀ ਕਾਰਨ ਕੀ ਰਹੇ?
ਹਲੇ ਕਾਰਨ ਜਿਹੜੇ ਸਾਰੇ ਪਤਾ ਲੱਗਣਗੇ ਆਪਾਂ ਨੂੰ ਇਨਵੈਸਟੀਗੇਸ਼ਨ।
ਕਿੰਨਾਂ ਨੇ ਚਲਾਈ ਹੈ? ਉਹਨਾਂ ਦਾ ਫੜ ਲਿਆ ਗਿਆ ਬਾਈ ਜੀ?
ਹਾਂਜੀ, ਉਹ ਸਾਰੇ।
ਸਰ, ਉਹਨਾਂ ਦਾ ਕਹਿਣਾ
ਨਹੀਂ, ਇਹ ਜਿਹੜਾ ਆਪਣੀ ਸਪੋਰਟਸ ਦੀ ਨਹੀਂ ਹੁੰਦੀ 2 mm ਦੀ ਬੋਰ ਦੀ ਗੋਲੀ, ਇਹ ਉਹ ਬੰਦੂਕ।
ਨਹੀਂ, ਉਹ ਕਹਿੰਦੇ ਆਪਣੇ ਆਫਿਸ ਦੇ ਵਿੱਚ ਬੈਠੇ ਹੋਏ ਸੀ ਤੇ ਉਹਨਾਂ ਨੂੰ ਬੁਲਾਇਆ ਗਿਆ ਹੈ।
ਇਹ ਹੱਲੇ ਸਾਰਾ ਕੁਝ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੂਗਾ।
ਕਿੰਨੇ ਬੰਦੇ ਰਾਉਂਡ ਅਪ ਕੀਤੇ?
ਕਿੰਨੇ ਬੰਦੇ?
ਇਹਦੇ ਵਿੱਚ ਅਸੀਂ ਜਿਹੜੇ ਸਾਰੇ ਘਰ ਦੇ ਨਾਲ ਤਿੰਨੇ ਤੇ ਤਿੰਨੇ ਮੈਂਬਰ ਅਸੀਂ ਲੈ ਲਏ।
ਸਰ, ਉਹਨਾਂ ਦਾ ਕਹਿਣਾ ਕਿ ਲਗਭਗ 2 ਤੋਂ 2.5 ਘੰਟੇ ਹੋ ਗਏ ਨੇ, ਜਿਹੜੇ ਕਿ ਮ੍ਰਿਤਕ ਜਿਹਨੂੰ ਗੋਲੀ ਲੱਗੀ ਉਹ ਅੰਦਰ ਹੀ ਰੱਖਿਆ, ਕੋਈ ਫਸਟ ਏਡ ਵਗੈਰਾ ਨਹੀਂ ਦਿੱਤੀ।
ਇਹਦੇ ਵਿੱਚ ਜਦੋਂ ਅਸੀਂ ਆਏ ਸੀਗੇ, ਉਸ ਤੋਂ ਪਹਿਲਾਂ ਹੀ ਇਹ
ਸਰ, ਇਹਨਾਂ ਦਾ ਫੈਮਿਲੀ ਰਿਲੇਸ਼ਨ ਸੀਗਾ ਆਪਸ ਵਿੱਚ?
ਫੈਮਿਲੀ ਕੋਈ ਲੈਣਾ ਇਹਨਾਂ ਦਾ ਕੋਈ ਫੈਮਿਲੀ ਰਿਲੇਸ਼ਨ ਸੀ ਭਾਜੀ?
ਸਰ, ਰਿਸ਼ਤੇਦਾਰੀ ਸੀ ਆਪਸ ਇਹਨਾਂ ਦੀ?
ਬਾਕੀ ਪੋਸਟਮਾਰਟਮ, ਕੋਈ ਪੋਸਟਮਾਰਟਮ 'ਚ ਪਤਾ ਲੱਗੂਗਾ ਬਾਕੀ ਕਿੱਥੇ ਕਿੱਥੇ ਕਿਹੜੀਆਂ ਕਿਹੜੀਆਂ ਸੱਟਾਂ। ਸੀਸੀਟੀਵੀ ਵਗੈਰਾ ਸਾਰਾ ਕੁਝ ਲੈ ਲਿਆ।
ਸਰ, ਕਿੰਨੀਆਂ ਗੋਲੀਆਂ ਲੱਗੀਆਂ?
ਹੱਲੇ ਜੋ ਸਾਨੂੰ ਪਤਾ ਲੱਗਾ, ਇੱਕ ਗੋਲੀ ਲੱਗੀ ਆ। ਬਾਕੀ ਜੋ ਵੀ ਆ ਉਹ ਸਾਨੂੰ ਪੋਸਟਮਾਰਟਮ।
ਐਸਐਚਓ ਸਾਹਿਬ, ਵੈਪਨ ਲਾਇਸੈਂਸੀ ਸੀਗਾ ਜਿੱਦਾਂ ਵੈਪਨ?
ਸਪੋਰਟਸ ਵਾਲਾ।
ਸਰ, ਗੋਲੀ ਲੱਤ ਤੇ ਲੱਗੀ ਦੱਸੀ ਜਾਂਦੀ ਹੈ, ਡੈਥ ਕਿੱਦਾਂ ਹੋਈ ਫਿਰ?
ਕੋਈ ਸੱਟ ਨਹੀਂ ਲੱਭੀ ਹਾਲੇ ਤੱਕ, ਕੋਈ ਸੱਟ ਨਹੀਂ ਲੱਭੀ।
ਸਰ, ਗੋਲੀ ਦੱਸਿਆ ਜਾ ਰਿਹਾ ਕਿ ਲੱਤ ਤੇ ਲੱਗੀ ਹੈ ਕਹਿੰਦੇ।
ਡੈਥ ਕਿੱਦਾਂ ਹੋਈ ਸਰ?
ਸੋ ਬਿਲਕੁਲ ਜਦੋਂ ਹੁਣ
ਸੋ ਮੌਕੇ ਤੇ ਦੇਖ ਸਕਦੇ ਐਸਐਚਓ ਜਿਹੜੇ ਥਾਣਾ ਬਸਤੀ ਬਾਵਾ ਖੇਲ ਨੇ ਬਾਹਰ ਆਏ ਨੇ, ਉਹਨਾਂ ਨੇ ਜਿਹੜੀ ਸਾਰੀ ਗੱਲਬਾਤ ਆ ਸਾਂਝੀ ਕੀਤੀ ਔਰ ਦੱਸਿਆ ਜਾ ਰਿਹਾ ਕਿ ਜਿਹੜੀ ਉਸ advocate ਨੇ ਉਹਨਾਂ ਦੀ ਜਿਹੜੀ ਡੈਥ
ਇਹੋ ਜਿਹੀ ਵਾਰਦਾਤ ਹੋਈ ਹੈ, jalandhar ਦਾ ਪੁਲਿਸ ਕਮਿਸ਼ਨਰ, ਇਹ ਕਤਲ ਹੈ, ਸ਼ਰੇਆਮ ਅਸੀਂ ਕਤਲ ਦਾ ਨਾਂ ਦਾਂਗੇ ਇਹਨੂੰ। ਪੁਲਿਸ ਹੁਣ ਇਹਨੂੰ ਜੋ ਮਰਜ਼ੀ ਬਣਾਵੇ, ਪਰ ਸਾਡੇ ਭਰਾ ਦਾ ਇਹਨਾਂ ਨੇ ਕਤਲ ਕੀਤਾ। ਇਹਦੇ ਵਿੱਚ ਮੁੱਖ ਦੋਸ਼ੀ ਮੈਂ ਪੁਲਿਸ ਨੂੰ ਵੀ ਗਿਣਦਾ। ਸਭ ਤੋਂ ਵੱਡੀ ਕਾਰਵਾਈ ਪੁਲਿਸ ਤੇ ਵੀ ਹੋਣੀ ਚਾਹੀਦੀ ਹੈ।
ਪੁਲਿਸ ਨੂੰ ਬਲਦੇਵ ਜੀ, ਪੁਲਿਸ ਨੂੰ ਕਿੱਦਾਂ ਦੋਸ਼ੀ ਹੋ? ਕਹਿੰਦੇ ਬੰਦੇ ਫੜ ਲਏ ਜੀ, ਰਾਉਂਡ ਅਪ ਕਰ ਲਏ ਬੰਦੇ।
ਦੇਖੋ, ਪੁਲਿਸ ਦਾ ਅਧਿਕਾਰੀ ਉੱਚ ਉੱਚ ਅਧਿਕਾਰੀ ਕਿੱਥੇ ਹੈ? ਸ਼ਹਿਰ ਦਾ ਕਮਿਸ਼ਨਰ ਕਿੱਥੇ ਹੈ?
ਨਹੀਂ, ਜਾਂ ਜਾਂ ਤਾਂ ਦੇਖੋ ਪੁਲਿਸ ਨੇ ਕਾਰਵਾਈ ਨਾ ਕੀਤੀ ਹੋਵੇ।
ਸ਼ਹਿਰ ਦਾ ਐਮਐਲਏ ਕਿੱਥੇ ਹੈ? ਕਾਰਵਾਈ ਇੱਕ ਹੋਰ ਤਰੀਕੇ ਦੀ ਹੁੰਦੀ ਹੈ। ਸਾਨੂੰ ਮਿਲਣ ਵਾਸਤੇ ਸਾਨੂੰ ਦਰਵਾਜ਼ਾ ਤੋੜਨਾ ਪੈ ਗਿਆ।
ਨਹੀਂ, ਉਸ ਵੇਲੇ ਪੁਲਿਸ ਮੌਜੂਦ ਸੀਗੀ?
ਪੁਲਿਸ ਮੌਜੂਦ ਸੀ, ਪੁਲਿਸ ਹਾਂਜੀ, ਦਰਵਾਜ਼ਾ ਤੋੜਿਆ, ਸਾਰੇ ਸਾਡੇ ਸਾਥੀਆਂ ਨੇ ਮਿਲ ਕੇ ਤੋੜਿਆ।
ਜਦੋਂ ਤੁਸੀਂ ਦਰਵਾਜ਼ਾ ਤੋੜਿਆ? ਤੇ ਪੁਲਿਸ ਅੰਦਰ ਸੀਗੀ ਉਦੋਂ?
ਪੁਲਿਸ ਅੰਦਰ ਸੀ। ਪੁਲਿਸ ਸਾਨੂੰ ਇਹੀ ਆਸ਼ਵਾਸਨ ਦਵਾ ਰਹੀ ਹੈ ਕਿ ਅਸੀਂ ਸਾਡੀ ਟੀਮ
ਨਹੀਂ, ਤੁਹਾਨੂੰ ਕੀ ਕਿਹਾ ਸੀ ਪੁਲਿਸ ਨੇ, ਮਿਲਣ ਨਹੀਂ ਦੇਣਾ ਸੀ?
ਰੁਕ ਜਾਓ ਜੀ, ਰੁਕ ਜਾਓ ਸਾਡੀ। ਜਦ ਕਿ ਪੁਲਿਸ ਦੀ ਡੈੱਡ ਬੋਡੀ ਨੂੰ ਹਸਪੀਟਲ ਪਹੁੰਚਾਇਆ। ਮੇਰੀ ਗੱਲ ਸੁਣ ਲਓ ਪਹਿਲਾਂ।
ਜੀ, ਜੀ।
ਪੂਰੀ ਪੂਰੀ ਗੌਰਵ ਜੀ, ਗੱਲ ਸੁਣ ਲਓ। ਪਹਿਲਾਂ ਤਾਂ ਪੁਲਿਸ ਦੀ ਡੈੱਡ ਬੋਡੀ ਨੂੰ ਹਸਪੀਟਲ ਪਹੁੰਚਾਦੀ, ਇਸ ਘਰ ਨੂੰ ਸੀਲ ਕਰਦੀ, ਸੀਲ ਕਰਨ ਤੋਂ ਬਾਅਦ ਆਪਣੀ ਟੀਮ ਨੂੰ, ਫੋਰੈਂਸਿਕ ਲੈਬ ਵਾਲੀ ਟੀਮ ਨੂੰ ਬੁਲਾਉਂਦੀ, ਜਦ ਕਿ ਇਹਨਾਂ ਨੇ ਉਲਟ ਕੰਮ ਕੀਤਾ। ਮੈਨੂੰ ਤਾਂ ਪੁਲਿਸ ਦੋਸ਼ੀ ਲੱਗਦੀ ਏ। ਇਹ ਲੱਗਦਾ ਮੈਨੂੰ ਅੱਗੇ ਆਪਣੇ ਗੁਨਾਹ ਇਹਨਾਂ ਨੇ ਆਪ ਕੀਤਾ ਹੈ, ਤੁਹਾਨੂੰ ਛੁਪਾਉਣਾ ਚਾਹੁੰਦੀ ਏ। ਮੇਰੀ ਇਹੀ ਏ, ਇਹਦੇ ਵਿੱਚ ਜਿਹੜਾ ਵੀ ਦੋਸ਼ੀ ਏ, ਚਾਹੇ ਉਹ ਪੁਲਿਸ ਏ, ਚਾਹੇ ਜਿਹਨੇ ਗੋਲੀ ਚਲਾਈ, ਜਿਹਨੇ ਕਤਲ ਕੀਤਾ ਹੈ, ਉਹਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ।
ਇੱਕ ਸਵਾਲ ਹੋਰ ਹੈ, ਜਿਹੜੇ ਵਿਅਕਤੀ ਫੜੇ